ਇਹ ਸਾਡਾ ਤੋਬਾਗਿਆ ਹੈ ਕਿ 75th ਜੂਨੀਅਰ ਬਾਸਕਟਬਾਲ ਚੈਂਪੀਅਨਸ਼ਿਪ ਸਾਡਾ ਸ਼ਹਿਰ ਜਿਹੜਾ ਹੈ ਉਹ ਹੋਸਟ ਕਰ ਰਿਹਾ ਹੈ ਸ਼ਹਿਰ ਦੀ ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤੀ ਆਰਗੇਨਾਈਜ਼ਿੰਗ ਕਮੇਟੀ ਹੈ ਉਹਨਾਂ ਨੂੰ ਮਿਲ ਰਿਹਾ ਤੇ ਮੇਰੀ ਤਾਂ ਹੀ ਅਪੀਲ ਹੈ ਕਿ ਰੋਜ਼ ਮੈਚ ਹੋਣਗੇ ਸਵੇਰ ਤੋਂ ਸ਼ਾਮ ਤੱਕ 71ਵੀਂ ਜੂਨੀਅਰ ਨੈਸ਼ਨਲ ਬਾਸਕਟਬਾਲ ਚੈਂਪੀਅਨਸ਼ਿਪ ਹੋ ਰਹੀ ਹੈ ਇੱਥੇ ਉਹਦੇ ਵਿੱਚ ਸਾਡੇ ਸੀਪੀ ਸਰ ਜਿਹੜੇ ਆ ਉਸ ਚੇਅਰਮੈਨ ਕਮੇਟੀ ਦੇ ਮੈਂਬਰ ਨੇ ਔਰ ਅਸੀਂ ਸਾਰੀ ਟੀਮ ਉਹਨਾਂ ਦੇ ਨਾਲ ਔਰ ਇਹਦੇ ਵਿੱਚ ਜਿਹੜੀ ਇਹ ਦੋ ਤਰੀਕ ਤੋਂ ਸਟਾਰਟ ਹੋਣੀ ਆ ਔਰ 9 ਤਰੀਕ ਤੱਕ ਚੱਲਣੀ ਆ 9 ਸਤੰਬਰ ਨੂੰ ਔਰ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਕੋਈ ਪੂਰੇ ਸਾਡੇ ਦੇਸ਼ ਵਿੱਚੋਂ ਜਿਹੜੀਆਂ ਕਰੀਬ ਕੋਈ 50-70 ਮਾਂ ਉਹ ਜਿਹੜੀਆਂ ਇੱਥੇ ਆ ਰਹੇ ਪਹਿਲਾਂ ਇਹ ਲੀਗ ਦੇ ਵਿੱਚ ਮੈਂ ਚੱਲਦੇ ਰਹਿਣਗੇ ਫਿਰ ਉਸ ਤੋਂ ਬਾਅਦ ਜਿਹੜੇ ਉੱਪਰ ਕੁਆਟਰ ਫਾਈਨਲ ਸੈਮੀ ਫਾਈਨਲ ਫਿਰ ਉਹ ਤੋਂ ਉੱਪਰ ਹੋਣੇ ਆ ਔਰ ਇਹ ਪੂਰੇ ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਟਾਪ ਦਾ ਸਟੇਡੀਅਮ ਜਿਹੜਾ ਉਹ ਪੰਜਾਬ ਦੇ ਵਿੱਚ ਲੁਧਿਆਣੇ ਨੂੰ ਮਿਲਿਆ ਔਰ ਇਦਾਂ ਦਾ ਕਿਤੇ ਵੀ ਮੈਂ ਜਿਹੜੇ ਸਟੇਡੀਅਮ ਜਿੱਥੇ ਤਿੰਨ ਤਿੰਨ ਗਰਾਊਂਡਾ ਇਦਾਂ ਦੀ ਐਂਡੋਰ ਹੋਣ ਪੂਰੇ ਇੰਡੀਆ 'ਚ ਨਹੀਂ ਕਿਤੇ ਵੀ ਇਹ ਸਾਡਾ ਸੌਭਾਗਿਆ ਹੈ ਕਿ 75th ਜੂਨੀਅਰ ਬਾਸਕਟਬਾਲ ਚੈਂਪੀਅਨਸ਼ਿਪ ਸਾਡਾ ਸ਼ਹਿਰ ਜਿਹੜਾ ਹੈ ਉਹ ਹੋਸਟ ਕਰ ਰਿਹਾ ਹੈ ਸ਼ਹਿਰ ਦੀ ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤੀ ਆਰਗੇਨਾਈジング ਕਮੇਟੀ ਹੈ ਨੂੰਾਨੂੰ ਮਿਲ ਰਿਹਾ ਹੈ ਤੇ ਮੇਰੀ ਤਾਂ ਹੀ ਅਪੀਲ ਹੈ ਕਿ ਰੋਜ਼ ਮੈਚ ਹੋਣਗੇ ਸਵੇਰ ਤੋਂ ਸ਼ਾਮ ਤੱਕ ਤੇ ਜਿੰਨਾ ਸ਼ਹਿਰ ਵਾਸੀ ਇਹਨਾਂ ਨੂੰ ਦੇਖਣਾਂ ਤੁਹਾਡੇ ਮਾਧਿਅਮ ਤੋਂ ਤੇ ਵਧੀਆ ਹੋਵੇ 75ਵੀਂ ਜੂਨੀਅਰ ਨੈਸ਼ਨਲ ਬਾਸਕਟਬਾਲ ਚੈਂਪੀਅਨਸ਼ਿਪ ਹੋ ਰਹੀ ਹੈ ਇੱਥੇ ਉਹਦੇ ਵਿੱਚ ਸਾਡੇ ਸੀਪੀ ਸਾਹਿਬ ਜਿਹੜੇ ਆ ਉਸ ਚੇਅਰਮੈਨ ਕਮੇਟੀ ਦੇ ਮੈਂਬਰ ਨੇ ਔਰ ਅਸੀਂ ਸਾਰੀ ਟੀਮ ਉਹਨਾਂ ਦੇ ਨਾਲ ਔਰ ਇਹਦੇ ਵਿੱਚ ਜਿਹੜੀ ਇਹ ਦੋ ਤਰੀਕ ਤੋਂ ਸਟਾਰਟ ਹੋਣੀ ਆ ਔਰ 9 ਤਰੀਕ ਤੱਕ ਚੱਲਣੀ ਆ 9 ਸਤੰਬਰ ਤੱਕ ਔਰ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਕੋਈ ਪੂਰੇ ਸਾਡੇ ਦੇਸ਼ ਵਿੱਚੋਂ ਜਿਹੜੀਆਂ ਕਰੀਬ ਕੋਈ 50-70 ਟੀਮਾਂ ਉਹ ਜਿਹੜੀਆਂ ਇੱਥੇ ਆ ਰਹੀਆਂ ਔਰ ਇਹਨਾਂ ਟੀਮਾਂ ਦੇ ਜਿਹੜੇ ਮੈਚ ਆ ਦੋ ਤਰੀਕ ਤੋਂ ਸਟਾਰਟ ਹੋ ਜਣੇ ਆ ਪਹਿਲਾਂ ਇਹ ਲੀਗ ਦੇ ਵਿੱਚ ਮੈਂ ਚੱਲਦੇ ਰਹਿਣਗੇ ਫਿਰ ਉਸ ਤੋਂ ਬਾਅਦ ਜਿਹੜੇ ਉੱਪਰ ਕੁਆਟਰਫਾਈਨਲ ਸੈਮੀਫਾਈਨਲ ਫਿਰ ਉਹ ਤੋਂ ਉੱਪਰ ਹੋਣੇ ਆ ਔਰ ਇਹਦੇ ਵਿੱਚ ਅਸੀਂ ਜਿੰਨੇ ਵੀ 플레이ਸ ਆ ਰਹੇ ਆ ਉਹਨਾਂ ਵਾਸਤੇ ਜਿਹੜੀ ਸਾਰੀ ਰਹਿਸ ਜਿਹੜੀ ਆ ਹੋਟਲਾਂ ਦੇ ਵਿੱਚ ਕਰ ਦਿੱਤੀ ਆ ਉਹ ਆ ਕੇ ਬੜੇ ਆਰਾਮ ਨਾਲ ਹੋਟਲ 'ਚ ਰਹਿਣਗੇ ਸਾਰੇ ਔਰ ਇਹਨਾਂ ਦੇ ਆਉਣ ਜਾਣ ਵਾਸਤੇ ਜਿਹੜੀ ਆ ਟਰਾਂਸਪੋਰਟ ਉਹ ਸਾਰੀ ਪੰਜਾਬ バスਬਲ ਫੈਡਰੇਸ਼ਨ ਨਾਲ ਮਿਲ ਕੇ ਉਹਦੇ ਸਾਰੇ ਪ੍ਰਬੰਧ ਔਰ ਸਟੇਡੀਅਮ ਦੇ ਵਿੱਚ ਜਿਹੜੇ ਨਵੇਂ ਸਟੇਡੀਅਮ ਬਣ ਟੁਕਰੇ ਆ ਹੁਣ ਉੱਥੇ ਤਿੰਨ ਗਰਾਊਂਡਾਂ ਬਣ ਗਈਆਂ ਨਵੀਆਂ ਔਰ ਇਹ ਪੂਰੇ ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਟਾਪ ਦਾ ਸਟੇਡੀਅਮ ਜਿਹੜਾ ਉਹ ਪੰਜਾਬ ਦੇ ਵਿੱਚ ਲੁਧਿਆਣੇ ਨੂੰ ਮਿਲਿਆ ਔਰ ਇਦਾਂ ਦਾ ਕਿਤੇ ਵੀ ਮੈਂ ਜਿਹੜੇ ਸਟੇਡੀਅਮ ਜਿੱਥੇ ਤਿੰਨ ਤਿੰਨ ਗਰਾਊਂਡਾ ਇਦਾਂ ਦੀ ਐਂਡੋਰੋਂ ਪੂਰੇ ਇੰਡੀਆ 'ਚ ਨਹੀਂ ਕਿਤੇ ਵੀ ਇਸ ਕਰਕੇ ਕਿਉਂਕਿ ਮੈਂ ਵੀ ਪਹਿਲਾਂ ਬਸਬਾਲ ਖੇਡਦਾ ਰਿਆ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਪੰਜਾਬ ਨੂੰ ਇੰਨਾ ਵਧੀਆ ਜਿਹੜਾ ਸਾਡੀ ਗਵਰਨਮੈਂਟ ਨੇ ਸਟੇਡੀਅਮ ਬਣਾ ਕੇ ਦਿੱਤਾ ਔਰ ਉਹਦੇ ਵਿੱਚ ਹੁਣ ਸਾਡੇ ਜਿਹੜੇ ਬੱਚੇ ਖੇਡਣਗੇ ਔਰ ਮੈਂ ਖਾਸ ਕਰਕੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਜਿਸ ਤਰ੍ਹਾਂ ਗਵਰਨਮੈਂਟ ਵੱਲੋਂ ਜੁਥ ਨਸ਼ਿਆਂ ਵਿਰੁੱਧ ਚੱਲ ਰਹੀ ਮੈਂ ਉਹਦੇ ਵਿੱਚ ਅਸੀਂ ਆਪਣੇ ਜੁੱਥ ਨੂੰ ਇੱਥੇ ਲੈ ਕੇ ਆਈਏ ਸਾਡੇ ਬੱਚੇ ਜਿਹੜੇ ਇਹ ਮੈਚ ਦੇਖਣ ਔਰ ਮੈਂ ਦੇਖਦੇ ਜਿਹੜੀ ਇੱਕ ਚੰਗੀ ਸਿਹਤ ਮਿਲੇ ਉਹਨਾਂ ਨੂੰ ਸਰੀਰਕ ਪੱਖੋਂ ਵੀ ਤੇ ਉਹਨਾਂ ਦੀ ਸੋਚ ਪੱਖੋਂ ਵੀ ਕਿਉਂਕਿ ਪੜ੍ਹਾਈ ਦੇ ਨਾਲ ਨਾਲ ਅਗਰ ਸਪੋਰਟਸ ਕੀਤੀ ਹੋਵੇ ਤੇ ਬੱਚਾ ਫਟ ਰੇਂਦਾ ਤੰਦਰੁਸਤ ਰਹਿੰਦਾ ਕਿਸੇ ਗੱਲ ਦਾ ਡਰ ਤਾਂ ਨਹੀਂ ਰਹਿੰਦਾ ਔਰ ਮੇਰੀ ਸਾਰੇ ਸ਼ਹਿਰ ਵਾਸੀ ਨੂੰ ਅਪੀਲ ਹੈ ਤੁਹਾਡੇ ذریعے ਕਿ ਸਾਰੇ ਸ਼ਹਿਰ ਵਾਸੀ ਇਸ ਮੈਦ ਤੇ ਆਉਣ ਆਪਣੇ ਬੱਚਿਆਂ ਨੂੰ ਲੈ ਕੇ ਆਉਣ ਔਰ ਸਕੂਲ ਕਾਲਜ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਣ ਕਿ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਉਣ ਕਿਉਂਕਿ ਪੂਰੇ ਇੰਡੀਆ ਦੇ ਵਿੱਚੋਂ ਲੜਕੇ ਔਰ ਲੜਕੀਆਂ ਦੀਆਂ ਟੀਮਾਂ ਆਈਆਂ ਸਾਡੀਆਂ ਬੱਚੀਆਂ ਵੀ ਉਹਨਾਂ ਲੱਖੀਆਂ ਨੂੰ ਖੇਡਦੀਆਂ ਦੇਖਣਗੀਆਂ ਉਹਨਾਂ ਦੇ ਵਿੱਚ ਵੀ ਜਿਹੜਾ ਕੋਈ ਡਰ ਭੈਰ ਨਿਕਲੂਗਾ ਉਹ ਵੀ ਸਪੋਰਟਸ ਪਾਸੇ ਹੋਂਗੀਆਂ ਇਸ ਕਰਕੇ ਮੈਂ ਇਹ ਉਮੀਦ ਕਰਦਾ ਕਿ ਸਾਰੇ ਸ਼ਹਿਰ ਵਾਸੀ ਸਾਰੇ ਆਪਾਂ ਰਲ ਕੇ ਇਸ ਨੈਸ਼ਨਲ ਨੂੰ ਵਧੀਆ ਤਰੀਕੇ ਨਾਲ ਆਪਣੇ ਚੜਾਈਏ ਖੇਡ ਦਾ ਅਪਣਾਓ ਨਸ਼ਾ ਦੇ ਵਿਰੁੱਧ ਇਹਦਾ ਹੋਣਾ ਸਰ ਦਾ ਮੇਜਰ ਪ੍ਰਚਾਰ ਹੋਊਗਾ ਹਰ ਭੀਏਪੀ ਨੂੰ ਆਊਗਾ ਸਰ ਦਾ ਬੋਲ ਲੱਗਾ ਹੋਊਗਾ ਉਹਦੇ ਉਹ ਆਪਣੇ ਦਸਤਖਤ ਕਰਕੇ ਜਵਾਬ ਤਾਂ ਸਮਾਜ ਨੂੰ ਸੁਨੇਹ ਦੇਈਏ ਤਿੰਨ ਹਿੱਟ ਆ ਗੋ ਖੇਡਾ ਆਪਣਾਉ ਇਹਦੇ ਵਿੱਚ ਇੱਕ ਰਕਾਰਡ ਨੰਬਰ ਟੀਮ ਵਾਲਿਆਂ ਨੇ ਹਿੰਦੁਸਤਾਨ ਪਹਿਲੀ ਵਾਰ ਇੱਕ 60 ਮੈਚ ਹੋਣੇ ਨੇ 1.5 ਘੰਟਾ ਇੱਕ ਮੈਚ ਲਗਦਾ ਤਿੰਨ ਕੋਰਟ ਸਾਡੇ ਕੋਲ ਵੁੱਡਨ ਕੋਰਟ ਹੈਗੇ ਜਿਹੜੇ ਕਿ ਯੂਜ਼ ਹੋਣਗੇ ਇਹਦੇ ਵਿੱਚ 75 ਟੈਕਨੀਕਲ ਫੀਸ਼ਲ ਰੈਫਰੀ ਕੁੱਤੇ ਆ ਰਹੇ ਨੇ ਇਹ ਇੱਕ ਬਹੁਤ ਵੱਡਾ ਹੋਊਗਾ ਇਸ ਤਰ੍ਹਾਂ ਹਿੰਦੁਸਤਾਨ ਦੀਆਂ ਟੀਮਾਂ ਇਸ ਪੇਜ ਪਰਕਦੀਆਂ ਉਹਨਾਂ ਦੇ ਕੈਂਪ ਲਿਸਟ ਕਿਤੇ ਡਾੜ ਗਏ ਸਿਲੈਕਸ਼ਨ ਕਮੇਟੀ ਆਉਣਗੇ ਉੱਥੇ ਸਾਰੀਆਂ ਔਰ ਬੀਐਫਆਈ ਦਾ ਮੀਡੀਆ ਆਊਗਾ ਬੀਐਫਆਈ ਸਾਡੀ ਪੈਕਿੰਗ ਕਰ ਰਹੀ ਆ ਪੰਜਾਬ ਸਰਕਾਰ ਸਾਡੀ ਬੈਕਿੰਗ ਕਰ ਰਹੀ ਆ ਲੋਕਲ ਕਾਰਪੋਰੇਸ਼ਨ ਵੀ ਸਾਡੀ ਸਪੋਰਟ ਕਰ ਰਹੀ ਆ ਸਾਰਾ ਕੁਝ ਜਿਹੜਾ ਹੈਗਾ ਤੋਂਪਨ ਸ਼ਰਮਾ ਜੀ ਜਿਹੜਾ ਅਗਵਾਈ ਵਿੱਚ ਅਸੀਂ ਜਿਹੜਾ ਹੈਗਾ ਇਕਰਾਰ ਰਹੇ ਆ ਔਰ ਮੈਨੂੰ ਪੂਰਾ ਯਕੀਨ ਆ ਕਿ ਅਸੀਂ ਆਪਣੇ ਮਿਸ਼ਨ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੋਵਾਂਗੇ ਹਿੰਦੁਸਤਾਨ ਨੂੰ ਇੱਕ ਸੰਦੇਸ਼ ਦੇਵਾਂਗੇ ਇਹ ਇੱਕ ਲੁਧਿਆਣਾ ਸ਼ਹਿਰ ਹਾਥ ਜਿੱਤੇ ਹੱਬ ਤੋਂ ਵੱਧ ਰਹਿ ਸੱਚੇ ਚੈਂਪੀਅਨ ਬਥੇ ਹੋ ਜਾਂ ਹਰ ਤੋਂ ਪਹਿਲੀ ਨਾ ਖਲ 51 ਚ ਲੁਧਿਆਣਾ ਤੋਂ ਸ਼ੁਰੂ ਹੋਈ ਪਰ ਮੈਂ ਨਹੀਂ ਦੇਖੀ ਉਹ ਕਿੱਤੀ ਗਰਾਊਂਡ ਤੇ ਹੋਈ ਸੀ ਮਿੱਟੀ ਤੇ ਸਟੋਰੀ ਬਣਦੀ ਆ ਫਰਮ ਮਡ ਟੂ ਮਹਿਲ ਬਣ ਗਈ ਹਿੰਦੁਸਤਾਨ ਕੋਈ ਵੀ ਜਿਹੜਾ ਹੈਗਾ ਇਹ ਐਸਾ ਸਟੇਡੀਅਮ ਨਹੀਂ ਹੋਊਗਾ ਜਿਹੜਾ ਹੁਣ ਬਣਨ ਜਾ ਰਿਹਾ ਸਮਾਜ ਨੂੰ ਅਸੀਂ ਦੇ ਰਿਹਾ ਆਉਣ ਵਾਲੀ ਪੀੜ੍ਹੀ ਨੂੰ ਤੁਹਾਡੇ ਦੋਸਤਾਂ ਦਾ ਸਾਨੂੰ ਸਹਿਯੋਗ ਦੀ ਲੋੜ ਆ ਬਈ ਖੂਬ ਪੋਜ਼ਿਟਿਵ ਹਿਸਾਬ ਦਾ ਮੈਸੇਜ ਆਵੇ ਵੀ ਪੰਜਾਬ ਇੱਕ ਐਸੀ ਸਟੇਟ ਆ ਕਿ ਨਸ਼ਿਆਂ ਲਈ ਨਹੀਂ ਤੇ ਖੇਡਾਂ ਲਈ ਵੀ ਜੜੀ ਹੈਗੀ ਹੀਰੋ ਹੈਗੀ ਆ ਨਸ਼ੇ ਅਸੀਂ ਖਤਮ ਕਰਨੇ ਨੇ ਖੇਡਾਂ ਦੇ ਰਾਹੀਂ ਕਰਨਾ ਇੱਕ ਬਹੁਤ ਵੱਡਾ ਮਾਧਿਅਮ ਹੈਗਾ ਇਹਨ ਪੂਰਾ ਜਖੀਰਾ ਸ਼ਰਮਾ ਜੀ ਦੀ ਗਵਾਹੀ ਵਿੱਚ ਵੀ ਅਸੀਂ ਇਹਨੂੰ ਪੂਰੇ ਜੋਰ ਸ਼ੋਰ ਨਾਲ ਮੇਰੇ ਨਾਲ ਸਾਡੇ ਸਾਥੀ ਭੁਖਿੰਦਰ ਤੇ ਭੁੱਲਰ ਬੈਠੇ ਨੇ ਫੇਰ ਸਾਬ ਬੈਠੇ ਨੇ ਸਾਡਾ ਅਰਣਾ ਬਾਡੀ ਹਿੰਦੁਸਤਾਨ ਦਾ ਸਤਾਰ ਓ ਬਠਰਾਦ ਨਾਲ ਵੱਡੀ ਹੈਗਾ ਔਰ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਸੋਡੇ ਸਾਰਿਆਂ ਤੋਂ ਪਰਪੋਰਸ ਸਹਿਯੋਗ ਦੀ ਯਾਦ ਕਰਦਾ ਅਸੀਂ ਇਹਨੂੰ ਡਟ ਕੇ ਸੋਡੇ ਸਹਿਯੋਗ ਨਾਲ ਕਾਮਯਾਬ ਕਰਾਂਗੇ ਔਰ ਪੂਰੀ ਅੱਛੀ ਤਰ੍ਹਾਂ ਬੱਚਿਆਂ ਨੂੰ ਸਕੂਲਾਂ ਦੇ ਨੂੰ ਦਿਖਾਵਾਂਗੇ ਆਕੇ ਕਿ ਖੇਡ ਪੜਾਓ ਨਸ਼ਾ त्याਗੋ ਕਿ ਸਾਡਾ ਮੇਨ ਪ੍ਰਚਾਰ ਹੋਊਗਾ ਕੁਝ ਵੀ ਤੁਸੀਂ ਪੁੱਛਣਾ ਤੇ ਮੈਂ ਪੁੱਛਾਂਗੇ ਔਰ ਖਾਸ ਖਣਨ ਤਾਂ ਜੋ ਕੋ ਟ੍ਰਾਂਸਪੋਰਟ ਪਹੁੰਚ ਜਾਊਗੀ ਮੈਡੀਕਲ ਫਿਲਟੀ ਹੋਣੀ ਆ ਉੱਥੇ ਡਾਕਟਰ ਬੈਠੇ ਹੋਣਗੇ ਬਕਾਇਦਾ ਇਵਨ ਡ੍ਰੋਪ ਦਾ ਸਟਰੀ ਵੀ ਹੋਊਗੀ ਕੋਈ ਖਿਡਾਰੀ ਬਾਹਰ ਦੀ ਸਟੇਟ ਦਾ ਕਿਸੇ ਵੀ ਸਟੇਟ ਦਾ ਰਸਾ ਪਰਖੇ ਹੋਂਦਾ ਉਹਦੇ ਵੀ ਜਾਣਾ ਹੈਗਾ ਬੈਂ ਦਗੂਗਾ ਪੂਰੀ ਸਾਡੀ ਫੈਡਰੇਸ਼ਨ ਦੇ ਵੀ ਸਟ੍ਰਿਕਟ ਹੈਗੇ ਅਸੀਂ ਉਹਨੂੰ ਚਾਹ ਪਾਣੀ ਵੀ ਪੜਾਵਾਂਗੇ ਕੋਈ ਉੱਥੇ ਐਂਟਰੀ ਫੀਸ ਨਹੀਂ ਇਹ ਫ੍ਰੀ ਐਂਟਰੀ ਆ ਅਸੀਂ ਸਾਰੇ ਸਕੂਲਾਂ ਨੂੰ ਲੁਧਿਆਣ ਦੇ ਸ਼ਹਿਰੀਆਂ ਨੂੰ ਸੱਦਾ ਦਵਾਂਗੇ ਪੇ ਸਾਡੇ ਨਾਲ ਜੁੜੋ ਆ ਕੇ ਇਹਨੂੰ ਆਪਾਂ ਅੱਗੇ ਲੈ ਕੇ ਜਾਣ। ਸਦਾ ਦੀ ਰਹੀ ਆਪਾਂ। ਤੁਸੀਂ ਇਸ ਚੀਜ਼ ਨੂੰ ਮਤਲਬ ਵੱਧ ਤੋਂ ਵੱਧ ਕਰੋ। ਫ੍ਰੀਚ ਦੇਖਣ ਨੂੰ ਮਿਲਣਾ ਤੇ ਬਾਸਕਟਬਾਲ ਤੁਹਾਨੂੰ ਪਤਾ ਇੰਟਰਨੈਸ਼ਨਲ ਲੈਵਲ ਤੇ ਨੈਸ਼ਨਲ ਲੈਵਲ ਤੇ ਕਿੰਨੀ ਵੱਡੀ ਗੇਮ ਆ। ਜਿੰਨੇ ਸਾਰੇ ਜਾਣੇ ਸਹਿਯੋਗ ਕਰੋ। ਜਿੰਨੇ ਤੁਸੀਂ ਖੜੇ ਹੋ ਯੰਗ ਹੋ, ਬੁਰਾਣੇ ਹੋ। ਮੇਰੀ ਜ਼ਿੰਦਗੀ ਦੇ 60 ਸਾਲ ਐਜ਼ ਅ ਪੈਸ਼ਨ ਬੀਤੇ ਨੇ। ਇਹ ਮੇਰਾ ਪ੍ਰੋਫੈਸ਼ਨ ਨਹੀਂ ਹੈ। ਅਸ਼ੋਕ ਪਾਲਿਆ। ਔਰ ਹਿੰਦੁਸਤਾਨ ਦੀ ਟੀਮ ਵਿੱਚ ਅੱਜ ਲੁਧਿਆਣਾ ਸੈਂਟਰ ਦੇ 12 ਵਿੱਚੋਂ 6 ਖਿਡਾਰੀ ਨੇ ਇਨਕਲੂਡਿੰਗ ਦੀ ਕੈਪਟਨ ਔਰ ਹੋਰ ਪਾਈਪਲਾਈਨਸ ਹੈਗੇ 7-7 ਫੁੱਟ ਉਹ ਦਿਖਾਵਾਂਗੇ ਸਾਡੇ ਕੋਲ ਹੈਗੇ ਅਰਮਾਜ ਬਲੌਂਗ ਦਾ ਸਾਨੂੰ ਲੁੜੀਆਂ ਫੋਟੋ ਖਰੋਂਦੀਆਂ ਥੱਪ ਜਿਓਂਗੀ ਪਹਿਲਾ ਇੰਡੀਅਨ ਜਿਹੜਾ ਕਿ ਆਫ NBA ਵਿੱਚ ਉਹ ਕੇਵਲ ਤੇ ਕੇਵਲ ਲੁਧਿਆਣਾ ਦੇ ਵਿਗਿਆਮਾਂ 9 ਫਾਰਮ ਦਾ ਲੈਂਦਾ ਸੀ 7 ਲਾਭ 8 7 ਫੁੱਟ 2 ਇੰਚ ਦਾ ਦੁਨੀਆ ਫੋਟੋ ਖੰਡ ਦੀ ਦਿਖਾਪ ਦੇਣੀ ਹੋਰ ਪਾਈਪਲਾਈਨਸ ਹੈਗੇ ਇਹ ਵੀ ਅਸੀਂ ਦਿਖਾਵਾਂਗੇ ਅਸੀਂ ਸਾਬਤ ਕਰਾਂਗੇ ਦੁਨੀਆ ਨੂੰ ਕਿ ਅਸੀਂ ਕੋਈ ਚੰਗਾ ਕੰਮ ਕਰ ਰਹੇ ਹਾਂ ਸਰਫੋਡਿਕ ਵਾਜ ਦੀ ਬਹੁਤ ਲੋੜ ਹੈ ਇੱਥੇ ਡੱਟ ਕੇ ਅਸੀਂ ਕਰਨਾ ਔਰ ਵਧੀਆ ਕਰਨਾ